ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਪਹਿਲਾਂ ਆਪਾਂ ਚੱਲਦੇ ਆਂਗੇ ਕਾਲਜ ਤੇ ਇੱਕ ਦਿਨ ਜਾ ਆਉਣਾ ਹੁੰਦਾ ਮੈਂ ਕਾਲਜ ਤੇ ਇੱਕ ਦਿਨ ਘਰੇ ਰਹਿ ਪੈਂਦੇ ਹਾਂ ਮਿਸਤਰੀ ਲੱਗਿਆ ਕਰਕੇ। ਤੇ ਅੱਜ ਚੱਲਦੇ ਆਂਗੇ ਕਾਲਜ ਤੇ ਬਾਕੀ ਮਿਸਤਰੀ ਦੇ ਕੰਮਕਾਰ ਤੁਹਾਨੂੰ ਆ ਕੇ ਦਿਖਾਵਾਂਗੇ। ਮਿੱਟੀ ਰਲ ਗਈ। ਚੱਕਣਗੇ ਅੱਜ ਮਿੱਟੀ ਕਿ ਨਹੀਂ?
ਮਸਲੀ ਆ ਗਿਆ ਤਾਂ ਫੇਰ ਹੀ ਹੈ।
ਕੱਲ੍ਹ ਤਾਂ ਪੈ ਜਾਂਦੀ ਮਿੱਟੀ ਜੇ ਇੱਕ ਬੰਦਾ ਨਾ ਜਾਂਦਾ। ਟਾਈਲਾਂ ਕੱਲ੍ਹ ਹੋਰ ਮੰਗਾ ਲਈਆਂ ਸੀਗੀਆਂ, 2000 ਟਾਇਲ ਤੇ 2000 ਪਹਿਲਾਂ, 4000। ਤੇ ਕੁਛ ਆਪਣੇ ਕੋਲੇ ਪਈ ਆ 1500।
ਘੰਟੇ ਚ ਭਰ ਦਿਆਂਗੇ ਹਨਾ?
ਕੀ?
ਭਰ ਦਾਂ ਘੰਟੇ ਨੂੰ ਚ ਭਰ ਦਾਂਗੇ, ਜਦੋਂ ਖੜ ਜਾ ਭਾਈ ਦੇ
ਜਦੋਂ ਕੰਮ ਮੁੱਕ ਗਿਆ ਸਾਰਾ।
60 ਕੁਇੰਟਲ ਫਿਰ ਬਜਰੀ ਪਈ।
ਤੇ ਜਿਹੜੀ ਇਹ ਵਿੱਚ ਆਹ ਰਲਾਤੀ ਮਿੱਟੀ।
ਮਿੱਟੀ ਦਾ ਪਾਣੀ ਮਾਰ ਦਿਆਂਗੇ।
ਪਾਣੀ ਮਾਰ ਦਾਂਗੇ ਉੱਤੇ ਪੈਪ ਲਾ ਕੇ। ਮੈਂ 2 ਕੁਇੰਟਲ ਮੈਂ ਤਾਂ ਲੱਗਦਾ ਸੈਲਫ ਚ ਬਹਿਣਗੇ ਮੈਂ।
ਚੱਲ ਚੱਲ।
ਪੂਰਾ ਮੰਗਿਆ ਓਏ, ਤੇਰੀ ਫੋਟੋ ਲੱਗ ਗਈ।
ਆਇਆ, ਤੇਰੀ ਵੀਡੀਓ ਬਣਾ ਕੇ। ਕੈਮੀਕਲ ਪਾ ਲਿਆ ਸੀ? ਠੀਕ ਹੈ ਫਿਰ। ਹੈਂ? ਕੁਛ ਨਹੀਂ, ਕੰਮ ਕਰਦਿਆਂ ਦੀ ਬਣਾਉਣੀ ਆ, ਹੋਰ ਕਾਹਦੀ ਬਣਾਉਣੀ ਆ?
ਇਹ ਗੱਲ ਤਾਂ ਸਹੀ ਹੈ। ਵੀਡੀਓ ਤਾਂ ਬਣਾਉਣੀ ਠੀਕ ਆ ਮੇਰਾ।
ਇੱਧਰਲਾ ਛੱਡਤਾ ਸੀਗਾ ਫਿਰ?
ਬਣਾ ਲਾ, ਬਣਾ ਲਾ ਮੇਰੇ ਹੋਰ ਬਣਾ ਲਾ, ਮੈਂ ਕਹਿੰਦਾ ਕੋਠੀ ਵਾਹ ਕੋਠੀ ਕੋਠੀ ਕੋਠੀ।
ਇੱਧਰਲਾ ਛੱਡਤਾ ਇਹਨਾਂ ਨੇ, ਦੂਜੇ ਕਮਰੇ 'ਚ ਲਾ ਕੇ ਸਟੋਰ 'ਚ। ਆਹ ਕੱਲ੍ਹ ਦਾ ਹੀ ਕੀਤਾ ਪਿਆ।
ਉਹਨਾਂ ਹੀ ਕਰ ਇਧਰ ਇਹਨੂੰ ਲੱਗਣ ਦੇ ਤੇ ਹੱਥ ਨੂੰ। ਇਹਦਾ ਹੱਥ ਪੁੱਠਾ।
ਕੋਈ ਕੋਈ, ਮੈਂ ਇੱਧਰ ਮੁੜਿਆ ਆਉਂਦਾ।
ਇਹਦਾ ਹੱਥ ਪੁੱਠਾ ਮਾਰਦਾ
ਆਇਰ ਮੁੜਿਆ ਆਉਂਦਾ।
ਇਹਨੂੰ।
ਸਿੱਧਾ ਹੋਇਆ ਕਿਉਂ ਕਰਕੇ?
ਹਾਂ।
ਤੂੰ ਕੋਈ ਖੱਬੇ ਪਾਸੇ ਲੱਗ ਗਿਆ, ਪਰ ਸੱਜੇ ਪਾਸੇ ਲੱਗ ਗਿਆ।
ਬਸ ਹੱਥ ਤੇ
ਉਹ ਨਹੀਂ ਆਖੇ ਰਾ ਇੱਧਰ ਬੋਲੇ।
ਇਹ ਖੱਬਾ ਤੇਰਾ ਖੱਬਾ ਫਿਰ ਉਧਰ ਹੀ ਲੱਗੂਗਾ ਹਨਾ।
ਇੱਧਰ ਲਓ।
ਪਹਿਲੀ ਚੁੰਡ ਚ ਵੀ ਉਸੇ ਚੁੰਡ ਚ ਹੀ ਲੱਗਿਆ ਸੀ।
ਤੇ ਕੋਈ ਗੱਲ ਆ, ਮੈਂ ਤਾਂ ਐਂ ਮੁੜਿਆ ਆਊਂਗਾ, ਚਲੋ ਚੱਲ ਐਂ ਮੁੜਿਆ ਆਊਂਗਾ। ਇਹਦੇ ਲੱਗਾ ਕਿ ਤੂੰ ਪਹਿਲੇ ਪਤਾ ਲੱਗ ਗਿਆ ਤੇ ਖੱਬਾ ਸੱਜਾ ਕਰ। ਇਹ ਡੈਂਗੀ ਕਦੇ ਆਏ ਤਾਂ ਬੋਲੇ ਨਹੀਂ।
ਖੱਬਾ ਸੱਜਾ ਆਪ ਨੂੰ ਖੱਬੇ ਦਾ ਪਤਾ ਕਿਹੜਾ ਕਿਹੜਾ ਸੱਜਾ ਕਹੇ।
ਜਾ ਨਹੀਂ ਬੋਲੇ ਵਾਲੇ ਤਾਂ ਕਹੇ ਕੋਈ।
ਇਹ ਕਹੂੰ ਇੱਧਰ ਬਸਲ ਲਿਆ।
ਕੀ ਆਂਦਾ?
ਹੈ
ਕੀ ਆਂਦਾ?
ਕਿਉਂ ਯਾਰ?
ਆਖਣਾ ਕੀ ਸੀ? ਹਾਏ ਹਾਏ, ਆਖਣਾ ਕੀ ਸੀ?
ਮੈਂ ਦੁਬਾਰਾ ਨਹੀਂ ਕਰਾ, ਖੱਬੇ ਸੱਜੇ ਦਾ ਨਹੀਂ ਪਤਾ ਹੈ।
ਅੱਛਾ।
ਆ ਲਓ ਜੀ।
ਹੁਣ ਇਹ ਲੋਟਾ ਆ ਬਾਹਰ ਆਇਆ ਉਹ ਮਾਰਾ ਮਾਰਿਆ ਗਿਆ।
ਛਿੱਟੇ ਪਾਤੇ, ਛਿੱਟੇ ਪਾਤੇ ਅੱਖ 'ਚ।
ਇਹ ਉਹ ਮੈਂ ਕੋਈ ਅੱਖਾਂ 'ਚ ਮਸਾਲਾ ਮਾੜਾ ਕਿਉਂ ਬਈ?
ਮੈਂ ਤੇ ਕਿਹਾ ਕਰਾ ਗਿਆ।
ਆਖੇ ਮਾੜਾ ਮਸਾਲਾ ਬੜਾ ਇੱਕ ਹੋਰ ਰੱਖੂਗਾ, ਸੁੱਕਾ ਪਾਊਗਾ ਅੱਜ ਮੋ ਕਰ ਕਰ ਤਾਰ ਉਹ ਮੇਲੇ ਤਾਰ ਕੋਲ ਆ ਮਸਾਲਾ।
ਹੁਣ ਇਹ ਪਰਾਂ ਨੂੰ ਮੂੰਹ ਕਰ। ਮਸਾਲਾ ਮਾਰੀ ਇਹਨੇ। ਪਾਣੀ ਕਦੋਂ ਪਾਈ ਇਹਨਾਂ ਨੇ?
ਪਾਣੀ ਤਾਂ ਨਹੀਂ ਪਾਇਆ, ਪਾਇਆ ਨਹੀਂ ਪਾਣੀ ਤਾਂ।
ਪਾਣੀ ਪਾਇਆ ਬਾਈ,
ਪਾਣੀ ਤਾਂ ਪਾਇਆ ਹੀ ਨਹੀਂ।
ਪਾਣੀ ਤਾਂ ਨਹੀਂ ਪਾਇਆ, ਹੋਰ ਮਾਰ ਪਹਿਲਾਂ ਪੁੱਛ ਗਿਆ ਸੀ।
ਉਹ ਆਖਿਆ ਦਾ ਲੋਟ ਪਤਾ
ਹੋਰ ਮਾਰ ਤੇ ਸੁੱਕਾ ਹੋਰ ਲੈ ਤੇ।
ਉਹ ਤਾਂ ਪਰਲਾ ਛੱਡ।
ਇਹ ਤਾਰ ਆ ਗਿਆ ਜੀ ਖਾਦਾ।
ਮਸਾਲਾ ਨੂੰ ਕਹੇ ਮੰਨਦੇ, ਮੈਂ ਉਹਨੂੰ ਪੁੱਛਿਆ ਤਾਂ ਠੀਕ ਆ ਬਈ।
ਗਰਮ ਹੋ ਜਾਂਦਾ ਮਾਹੌਲ ਵਿੱਚ ਦੀ।
ਨਹੀਂ ਤਾਂ ਪਹਿਲਾਂ ਪੁੱਛਦੇ ਨਾ ਉਹ ਬਾਈ ਕਿਵੇਂ ਹੈ, ਪਤਾ ਨਹੀਂ ਸਕੂਲ ਹਾਂ ਲਓ ਮਾੜਾ ਲੱਗਣੀ ਮਿਲੇ।
ਬਸ ਬਸ, ਉਹ ਬਸ।
ਕਰ ਦੇ ਕਰਨਾ। ਆਓ ਬੱਲੇ।
ਕੁੱਤਾ ਥੱਲੇ ਆ ਗਿਆ ਸੀ, ਚੱਕ ਕੇ ਤਾਂ ਧਰਦੇ ਆ। ਖੁੱਡ ਜੀ ਘੈਂਟ ਆ ਨਾ ਇਹਨਾਂ ਦੀ।
ਰੱਖ ਲਈਏ ਆਪਾਂ।
ਇੱਕ ਚੱਕ ਲਾ ਓਏ, ਦੂਜਾ ਉਹ ਪੂਰਾ ਚਿੱਟਾ ਜਿਹਾ।
ਹਜੇ ਨਹੀਂ ਵੱਡੇ ਹੋ ਜਾਣ।
ਆਹ ਵਾਲਾ।
ਕਿੰਨੇ? 2 4 6 8।
8, ਇੱਕ ਅੱਧਾ ਵਿੱਚ ਵੜਿਆ ਬੈਠਾ ਹੋਊ।
ਘੈਂਟ ਆ ਓਏ। ਆ ਇਹਦੇ ਚ ਨਾ ਡਿੱਗ ਪੈਣ ਓਏ, ਆ ਡਿੱਗੀ।
ਡਿੱਗ ਪਿਆ ਅੱਗੇ, ਮਰ ਗਿਆ ਇੱਕ, ਮਰ ਗਿਆ ਇੱਕ।
ਹੈਂ, ਇਹਦੇ ਚ ਡਿੱਗ ਗਿਆ।
11 ਸੀ,
8 ਹੀ ਰਹਿ ਗਏ ਹੈਂ।
ਇੱਕ ਹੋਰ ਹੋਊ ਇੱਕ ਅੱਧਾ।
ਵਿੱਚ ਬੜਾ ਬੈਠਾ ਹੋਊ।
ਹੁਣ ਭੱਜਣ ਲੱਗ ਜਾਣਗੇ ਬਸ। ਤੁਰੇ ਫਿਰਿਆ ਕਰਨਗੇ ਇੱਥੇ। ਕਿਹੜਾ ਘੈਂਟ ਆ ਇਹਨਾਂ ਚੋਂ?
ਉਹ ਵਾਲਾ ਪੂਰਾ ਚਿੱਟਾ ਜਿਹਾ।
ਆਹਾ ਹਨਾ, ਆਹ
ਆਹ ਵਾਲਾ, ਹਾਂ। ਕੁੱਤਾ ਕਿ ਕੁੱਤੀ ਐ?
ਭੁੱਖੇ ਆ ਤਾਂ ਹੀ ਐਂ ਕਰੀ ਜਾਂਦੇ।
ਇਹਨਾਂ ਦੀ ਮੰਮੀ ਕਿੱਥੇ ਆ?
ਫਿਰਦੀ
ਇੱਥੇ ਕਿਤੇ ਫਿਰਦੀ ਹੋਣੀ ਆ ਨਾ, ਧਿਆਨ ਨਹੀਂ ਰੱਖਦੀ।
ਕਰਦੇ ਆ। ਆ ਗਈ ਕਤੂਰਿਆਂ ਦੀ ਮਾਂ।
ਰੋਟੀ ਖਾਂਦੀ ਵੀ ਕਰੀ ਮੇਰੇ ਪਰੇ ਮੈਨੂੰ ਨਾ ਲਾਈ। ਮਾਇਲਾ।
ਲਓ ਜੀ, ਮਿਸਤਰੀ ਸਾਹਿਬ ਜਾਂਦੇ ਆ, ਕੰਮ ਨਿਬੜ ਗਿਆ ਇਹਦਾ, ਗਏ ਜੀ। ਇੱਕ ਮਿਸਤਰੀ ਸੀ ਅੱਜ, ਦੂਜੇ ਮਿਸਤਰੀ ਨੂੰ ਪੈ ਗਿਆ ਠੇਕੇਦਾਰ ਨੂੰ ਕੋਈ ਕੰਮ, ਤਾਂ ਕਰਕੇ ਇੱਕ ਮਿਸਤਰੀ ਆਇਆ ਸੀ ਤੇ ਇੱਕ ਕਮਰਾ ਕਰਤਾ ਜਿਹੜਾ ਸਟੋਰ ਸੀਗਾ। ਬਾਕੀ ਇੱਧਰੋਂ ਵੀ ਖੱਡੇ ਖੁੱਡੇ ਬੰਦ ਕਰਤੇ। ਇੱਥੇ ਝੁੰਡ 'ਚ ਪਾਲਿਆ ਘੁੱਗੀ ਨੇ ਆਲ੍ਹਣਾ, ਦੋ ਧਰਤੇ ਆਂਡੇ। ਇਹ ਕੱਲ੍ਹ ਨੂੰ ਦੇਖਾਂਗੇ ਕੋਈ ਇਹ ਵੀ ਕਰਨੀ ਹੈ ਰਸੋਈ ਪਲਸਤਰ, ਤੇ ਇੱਥੇ ਟੰਗਾਂਗੇ ਕੁਛ ਛਾਬੇ ਛੁਬੇ 'ਚ ਬੰਨ੍ਹ ਕੇ ਆਂਡੇ, ਬੰਨ੍ਹ ਕੇ ਰੱਸੀ ਨਾਲ ਤੇ ਇੱਥੇ ਟੰਗ ਦਿਆਂਗੇ ਆ ਫੈਨ ਬਾਕਸ 'ਚ। ਬਾਕੀ ਇੱਧਰ ਬਜਰੀ ਬੁਜਰੀ ਵੀ ਬਾਬਾ ਕੁੱਟੀ ਜਾਂਦਾ ਨਾਲ ਦੀ ਨਾਲ। ਜਦੋਂ ਹੋ ਗਿਆ ਪਲਸਤਰ ਸਟਾ ਦਾਂਗੇ ਬਜਰੀ ਤੇ ਫਿਰ ਟਾਇਲ ਲਾਉਣ ਦਾ ਕੰਮ ਵੀ ਸ਼ੁਰੂ ਕਰ ਦਿਆਂਗੇ। ਕੱਲ੍ਹ ਨੂੰ ਕਰਨਗੇ। ਆਹ ਡਰਾਇੰਗ ਰੂਮ ਤਿਆਰ ਹੈਗਾ, ਇਹਦੀ ਤਰਾਈ ਤਰੂਈ ਫੁੱਲ ਹੋਈ ਵੀ ਹੈਗੀ ਦੂਜੇ ਕਮਰੇ ਨਾਲ ਹੀ, ਤੇ ਕੱਲ੍ਹ ਨੂੰ ਇਹ ਕਰਨਗੇ। ਇਹਦੇ ਖੱਡੇ ਖੁੱਡੇ ਬੰਦ ਕੀਤੇ ਵੇ ਆ ਸਾਰੇ ਸੀਮੈਂਟ ਸਮੁੰਟ ਲਾ ਕੇ, ਤੇ ਕੱਲ੍ਹ ਨੂੰ ਇਹ ਕਰਨਗੇ। ਬਾਕੀ ਮਿੱਟੀ ਮਿੱਟੀ ਹੁਣ ਪਈ ਰਹਿਣ ਦੇ ਇੱਥੇ, ਕੋਈ ਨਹੀਂ ਪਈ ਰਹੂਗੀ ਮਿੱਟੀ ਹੁਣ ਇੱਥੇ।
ਮਿੱਟੀ ਦੀ ਹੁਣ ਸੈਂਤ ਉਦੋਂ ਮਗਰੋਂ ਹੀ ਆਊਗੀ, ਪਲਾਸਟਰ ਕਰਨ ਤੋਂ ਬਾਅਦ ਹੀ। ਚਲੋ, ਆਹੀ ਆਪਣੀ ਵੀਡੀਓ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।